ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਖਾਲਸਾ ਮੋਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੂੰ ਨਿਵਾਸ। ਖਾਲਸਾ ਮੋਰੋ ਪਿੰਡ ਪ੍ਰਾਨ, ਖਾਲਸਾ ਮੇਰੀ ਜਾਨ ਕੀ ਜਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਅਪਾਰ ਰਹਿਮਤ ਬਖਸ਼ਿਸ਼ ਦੇ ਨਾਲ ਜੋ ਸਾਹਿਬ ਦਸਮ ਪਾਤਸ਼ਾਹ ਮਹਾਰਾਜ ਜੀ ਦੇ ਜੀਵਨ ਦੇ ਵਿੱਚੋਂ ਆਪਾਂ ਵਿਚਾਰ ਕਰ ਰਹੇ ਹਾਂ ਕਿ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਅਸੀਂ ਜਨਮ ਚਾਹੇ ਪਟਨਾ ਸ਼ਹਿਰ ਦੇ ਵਿੱਚ ਲਿਆ, ਪਰ ਅਸੀਂ ਕੋਈ ਬਿਹਾਰ ਦੇ ਰਹਿਣ ਵਾਲੇ ਨਹੀਂ ਸੀ। ਅਸੀਂ ਤੇ ਸੱਚੇ ਪਾਤਸ਼ਾਹ ਮਹਾਰਾਜ, ਸੱਚੇ ਪਾਤਸ਼ਾਹ ਕਹਿੰਦੇ ਕਰਤਾਰਪੁਰ ਤੋਂ, ਇਸ ਇਲਾਕੇ ਤੋਂ, ਪੰਜਾਬ ਤੋਂ ਗਏ ਸੀ ਆਪਣੇ ਪਿਤਾ ਦੇ ਨਾਲ। ਮੇਰੀ ਮਾਤਾ ਜੀ, ਮੇਰੀ ਦਾਦੀ ਜੀ ਤੇ ਕੁਝ ਗੁਰੂ ਦੇ ਸਿੰਘ ਪ੍ਰਚਾਰਕ ਦੌਰੇ ਤੇ ਇਸ ਇਲਾਕੇ 'ਚ ਵਿਚਰ ਰਹੇ ਸੀ। ਗੁਰੂ ਸਾਹਿਬ ਅਸਾਮ 'ਚ ਜਾ ਰਹੇ ਸੀ ਕਿ ਰਾਜਾ ਰਾਮ ਸਿੰਘ, ਰਾਜਾ ਫਤਿਹ ਚੰਦ, ਉਹਨਾਂ ਦੀ ਆਪਸ ਵਿੱਚ ਸੁਲ੍ਹਾ ਕਰਾਉਣ ਵਾਸਤੇ ਦੋ ਰਾਜਿਆਂ ਦਾ ਝਗੜਾ ਸੀ ਤੇ ਬਹੁਤ ਤਕੜਾ ਉੱਥੇ ਘਮਸਾਨ ਦਾ ਯੁੱਧ ਹੋਣਾ ਸੀ। ਉਹਨੂੰ ਉਹਦੇ ਉਹਦੇ ਵਾਸਤੇ ਗਏ ਸੀ ਵੀ ਪਰਜਾ ਲੜ ਕੇ ਮਰੂਗੀ ਰਾਜਿਆਂ ਦੇ ਇਸ ਕਾਰਜ 'ਚ, ਤੇ ਅਸੀਂ ਜਾਈਏ ਤੇ ਉਹਨਾਂ ਸਮਝੌਤਾ ਕਰਾਈਏ, ਤੇ ਨਾਲ ਨਾਲ ਸਿੱਖੀ ਦਾ ਪ੍ਰਚਾਰ ਕਰਦੇ ਜਾਂਦੇ ਨੇ, ਤੇ ਨਾਲ ਹੀ ਦਸ ਗੁਰੂ ਨਾਨਕ ਦੇ ਬਚਨ ਵੀ ਪੂਰੇ ਕਰਨੇ ਸੀ ਵੀ ਦਸਵੇਂ ਜਾਮੇ ਚ ਆਵਾਂਗੇ। ਉੱਥੇ ਹੀ ਫਿਰ ਉਹਨਾਂ ਨੇ ਅਵਤਾਰ ਧਾਰਿਆ। ਸੋ ਫਿਰ ਉੱਥੇ ਜਦੋਂ ਮਾਤਾ ਜੀ ਮਤਲਬ ਕਿ ਭਾਵ ਗੁਰੂ ਪੰਜ ਕੁ ਸਾਲਾਂ ਦੇ ਹੋ ਗਏ ਤੇ ਫਿਰ ਉੱਥੋਂ ਵਾਪਸ ਆਪਣੇ ਪੰਜਾਬ ਨੂੰ ਆਏ। ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਮਦਰ ਦੇਸ ਹਮ ਕੋ ਲੈ ਆਏ। ਪੰਜਾਬ ਨੂੰ ਉਹਨਾਂ ਨੇ ਸਾਰਿਆਂ ਤੋਂ, ਦੇਸਾਂ ਤੋਂ, ਸਾਰੇ ਮੁਲਕਾਂ ਤੋਂ ਵਧੀਆ ਏਰੀਆ ਤੇ ਦੇਸ਼ ਦੱਸਿਆ ਵੀ ਇਹ ਗੁਰੂਆਂ ਪੀਰਾਂ ਦੀ ਧਰਤੀ, ਦਾਨ ਪੁੰਨ ਵਾਲਿਆਂ ਦੀ ਧਰਤੀ, ਤੁਸੀਂ ਪੰਜਾਬ ਦੇ ਵਿੱਚ ਆਓ, ਵੇਖੋ ਕਿਵੇਂ ਦੁੱਧ ਦੇ ਕੜਾਹੇ ਭਰੇ ਪਏ ਨੇ ਗੁਰਦੁਆਰਿਆਂ 'ਚ, ਕਿਵੇਂ ਲੰਗਰ ਚੱਲ ਰਹੇ ਨੇ, ਕਿਵੇਂ ਲੋਕ ਰੱਜ ਕੇ ਲੱਸੀਆਂ ਮੱਖਣੀਆਂ ਤੇ ਕਿਵੇਂ ਰੱਜ ਕੇ ਰੋਟੀ ਖਾ ਰਹੇ ਨੇ, ਤੇ ਅੰਮ੍ਰਿਤ ਜਲ ਜਿਹੜਾ ਤੁਸੀਂ ਪੰਜਾਹ ਪੰਜਾਹ ਰੁਪਈਆਂ ਦੀ ਬੋਤਲ ਦਿੰਦੇ ਹੋ ਪਾਣੀ ਪੀਣ ਦੀ, ਆ ਪੰਜਾਬ ਤੋਂ ਬਾਹਰ ਟੱਪ ਜਾਓ, ਪਾਣੀ ਨਹੀਂ ਪੀਣ ਨੂੰ ਮਿਲਦਾ ਹੈ। ਸੋ ਇਹ ਪੰਜਾਬ ਹੀ ਆ ਜਿੱਥੇ ਰੱਜਵੀਆਂ ਰੋਟੀਆਂ ਮਿਲਦੀਆਂ, ਰੱਜਵਾਂ ਦੁੱਧ ਮਿਲਦਾ, ਲੱਸੀਆਂ ਮਿਲਦੀਆਂ। ਸੋ ਸਤਿਗੁਰੂ ਜੀ ਨੇ ਮਦਰ ਦੇਸ਼ ਦੱਸਿਆ ਹੈ। ਭਾਂਤ ਭਾਂਤ ਦੇਨ ਦਲੁਰਾਏ, ਵੀ ਭਾਂਤ ਭਾਂਤ ਦੇ ਦੁਲਾਰੇ ਸਾਨੂੰ ਖਿਡਾਉਂਦੇ ਰਹੇ, ਪਿਆਰ ਮਿਲਿਆ ਪੰਜਾਬੀਆਂ ਦਾ। ਇੱਥੇ ਹੀ ਪਿਆਰ ਹੈ ਪੰਜਾਬ ਦੇ ਵਿੱਚ, ਨਹੀਂ ਨਹੀਂ ਕਿਤੇ ਹੈ।
ਕਹਿਣ ਲੱਗੇ ਤੇ ਇੱਕ ਵਿਦਵਾਨ ਨੇ ਇਹ ਗੱਲਾਂ ਸੋਚ ਕੇ ਜਦੋਂ ਬਚਪਨ ਤੇ ਨਿਗਾਹ ਮਾਰੀ ਨਾ ਕਿ ਉਨੱਤੀ ਸਾਲਾਂ ਤੋਂ ਦਸਵੇਂ ਪਾਤਸ਼ਾਹ ਦਾ ਆਪਣੇ ਘਰੇ ਅਵਤਾਰ ਹੋਇਆ, ਉਨੱਤੀ ਸਾਲ ਹੋ ਗਏ ਵਿਆਹ ਹੋਏ ਨੂੰ ਗੁਰੂ ਤੇਗ ਬਹਾਦਰ ਸਾਹਿਬ ਦਾ, ਕਿਹੜੀ ਮਾਂ ਇੰਨਾ ਚਿਰ ਵੇਟ ਕਰ ਲੇਗੀ, ਕਿੰਨਾ ਕੁਛ ਹੁੰਦਾ। ਪਰ ਮਾਤਾ ਨਾਨਕੀ ਨੇ ਕਦੇ ਵੀ ਲਾਂਭਾ ਨਹੀਂ ਦਿੱਤਾ, ਆਪਣੀ ਸੱਸ ਨੂੰ ਝਿੜਕ, ਨੂੰਹ ਨੂੰ ਝਿੜਕਿਆ ਨਹੀਂ, ਮਾਤਾ ਗੁਜਰ ਕੌਰ ਨੂੰ ਕਦੇ ਕੋਈ ਘਰ 'ਚ ਇਹੋ ਜਿਹੀ ਗੱਲ ਹੀ ਨਹੀਂ ਹੋਈਗੀ। ਕਿਉਂਕਿ ਇੱਕ ਤਾਂ ਬੇਬੇ ਨਾਨਕੀ ਆ, ਗੁਰੂ ਨਾਨਕ ਸਾਹਿਬ ਦੀ ਭੈਣ, ਦੂਜਾ ਨਾਨਕੀ ਨਾਮ ਸਿੱਖ ਧਰਮ ਦੇ ਵਿੱਚ ਗੁਰੂ ਨਾਨਕ ਬਾਬਾ ਗੁਰੂ ਤੇਗ ਬਹਾਦਰ ਸਾਹਿਬ ਦੀ ਮਾਤਾ ਦਾ ਨਾਮ ਹੀ ਨਾਨਕੀ ਆ। ਇਹਨਾਂ ਦੀ ਮਾਤਾ, ਇਹਨਾਂ ਦੇ ਨਾਂ ਦੇ ਅੱਗਰ ਮਾਤਾ ਲੱਗਦਾ, ਉਹਨਾਂ ਦੇ ਬੇਬੇ ਲੱਗਦਾ, ਬਸ ਇੰਨਾ ਅੰਤਰ ਹੈ। ਸੋ ਕਹਿਣ ਲੱਗੇ ਫਿਰ ਉਹ ਵਿਦਵਾਨ ਨੇ ਦੇਖਿਆ ਵੀ ਮਾਤਾ ਨੇ ਕਿੰਨੇ ਚਾਵਾਂ ਨਾਲ ਪਾਲਿਆ, ਕਿੰਨੇ ਚਾਵਾਂ ਨਾਲ ਕੰਗਣ ਦੇਣੇ ਕਢਾ ਕੇ, ਕਿੰਨੇ ਸੋਹਣੇ ਵਸਤਰ ਪਾਉਣੇ, ਪਰ ਜਦੋਂ ਮਾਛੀਵਾੜੇ ਦੇ ਜੰਗਲਾਂ 'ਚ ਨੰਗੇ ਪੈਰੀਂ ਪਿਆ ਸਾਰਾ ਪਰਿਵਾਰ ਵਾਰ ਕੇ, ਫਿਰ ਉਸ ਕਲੰਗ ਉਹਨੇ ਇੱਕ ਬਚਨ ਲਿਖਿਆ, ਕਹਿੰਦਾ ਸੁਣ ਕਲਗੀਆਂ ਵਾਲਿਆ ਚੰਨ ਮਾਹੀਆ, ਵੇ ਕੁਝ ਯਾਦ ਹੈ ਬੀਤੀ ਬਤਾਈ ਤੈਨੂੰ, ਜੜੇ ਹੀਰੇ ਰੰਗਲੇ ਪੰਘੂੜਿਆਂ ਵਿੱਚ ਤੇ ਰਹਿੰਦੀ ਲੋਰੀਆਂ ਸੀ ਦਿੰਦੀ ਦਾਈ ਤੈਨੂੰ, ਰਤਾ ਰਹਿ ਜੇ ਵੱਟ ਜੇ ਬਿਸਤਰੇ ਤੇ, ਵੇ ਰਾਤੀਂ ਰੱਖਿਆ ਉਹਨੇ ਜਗਾਈ ਤੈਨੂੰ, ਪਰ ਮੈਂ ਹੈਰਾਨ ਹਾਂ ਮਾਤਾ ਗੁਜਰੀ ਦੇ ਸੋਹਣਿਆ ਫੁੱਲਾ, ਤੇ ਨੀਂਦ ਸੂਲਾਂ ਤੇ ਕਿਸ ਤਰ੍ਹਾਂ ਆਈ ਤੈਨੂੰ। ਵੀ ਇੰਨੇ ਚਾਵਾਂ ਲਾਡਾਂ ਨਾਲ ਪਾਲਣ ਵਾਲਾ ਤੇ ਸੂਲਾਂ ਤੇ ਕਿਵੇਂ ਸੌਂ ਗਿਆ। ਸੋ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਆਪਣੇ ਬਚਨ ਬਚਿੱਤਰ ਨਾਟਕ ਦੇ ਵਿੱਚ ਦਰਜ ਕੀਤੇ ਨੇ ਕਿ ਮੈਨੂੰ ਮੇਰੀ ਮਾਤਾ ਨੇ ਬੜੇ ਚਾਵਾਂ ਨਾਲ ਪਾਲਿਆ ਤੇ ਬੜੀ ਮੇਰੀ ਪੜ੍ਹਾਈ ਦਾ ਤੇ ਸ਼ਾਸਤਰ ਵਿੱਦਿਆ ਦਾ ਸਾਰਾ ਉਹਨਾਂ ਨੇ ਪ੍ਰਬੰਧ ਕੀਤਾ। ਉਸ ਤੋਂ ਬਾਅਦ ਜਦੋਂ ਮੇਰੀ ਆਯੂ ਕਰੀਬ ਨੌ ਸਾਲ ਦੀ ਹੋ ਗਈ ਤੇ ਕਿਸੇ ਧਰਮ ਤੇ ਸੰਕਟ ਪੈ ਗਿਆ, ਸਨਾਤਨ ਧਰਮ ਤੇ। ਇਹ ਹਿੰਦੂ ਧਰਮ ਕਹਿੰਦੇ ਨੇ, ਹਿੰਦੂ ਕੋਈ ਧਰਮ ਨਹੀਂ ਗਾ, ਇਹ ਤਾਂ ਹਿੰਦੁਸਤਾਨ ਦੇ ਵਿੱਚ ਤੇ ਬਹੁਤ ਧਰਮ ਨੇ, ਹਿੰਦੂ ਧਰਮ ਨਹੀਂ ਸਨਾਤਨ ਧਰਮ ਹੈ। ਸਨਾਤਨ ਧਰਮ ਪੁਰਾਤਨ ਧਰਮ, ਪਰ ਰੱਖਿਆ ਕਿਸੇ ਦੇਵਤੇ ਨੇ ਨਹੀਂ ਕੀਤੀ। ਸਾਰੇ ਮੰਦਿਰਾਂ 'ਚ ਜਾ ਕੇ ਟੱਲ ਵੀ ਖੜਕਾਏ, ਸਾਰਾ ਕੁਛ ਕੀਤਾ, ਪਰ ਕਿਸੇ ਦੇਵੀ ਦੇਵਤੇ ਨੇ ਰੱਖਿਆ ਨਹੀਂ ਕੀਤੀ। ਤਾਂ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਰਨ 'ਚ ਗਏ ਕਸ਼ਮੀਰੀ ਪੰਡਤ, ਤੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਕੋਲੇ ਬੈਠੇ ਨੇ ਤੇ ਗੁਰੂ ਗੋਬਿੰਦ ਰਾਏ ਆਏ, ਪੁੱਛਿਆ ਪਿਤਾ ਜੀ ਕੀ ਗੱਲ ਹੈ? ਕਹਿਣ ਲੱਗੇ ਇਹ ਪੰਡਤ ਨੇ ਇਹਨਾਂ ਨੂੰ ਔਰੰਗਜ਼ੇਬ ਮਾਰ ਰਿਹਾ, ਵੱਢ ਰਿਹਾ ਇਹਨਾਂ ਨੂੰ, ਇਹਨਾਂ ਦਾ ਧਰਮ ਤਬਦੀਲ ਕਰਾ ਰਿਹਾ ਤੇ ਇਹ ਰੱਖਿਆ ਵਾਸਤੇ ਆਏ ਨੇ। ਕੋਈ ਸੱਚੇ ਸੁੱਚੇ ਬੰਦੇ ਦੀ ਸ਼ਹੀਦੀ ਦੇਣੀ ਪਊ, ਕੋਈ ਸੰਤ ਮਹਾਂਪੁਰਖ ਪੁੱਜੀ ਆਤਮਾ ਦੀ, ਫੇਰ ਕਿਤੇ ਠੱਲ ਪਊਗੀ।
ਜਦੋਂ ਕੋਈ ਬੰਦਾ ਧਰਮੀ ਬੰਦੇ ਨੂੰ ਮਾਰ ਬਹਿੰਦਾ ਨਾ, ਫਿਰ ਰੱਬੀ ਕਰੋਪੀ ਪੈਂਦੀ ਉਹਦੇ ਤੇ। ਉਹ ਰਾਜੇ ਦੇ ਕੋਹੜ ਕਿਉਂ ਹੋਇਆ ਸੀ? ਜਿਹਨੇ ਸੌ ਪੰਡਤ ਮਾਰਤਾ ਸੀ, ਘਰੇ ਆਇਆ ਪ੍ਰਸ਼ਾਦਾ ਛਕਣ ਆਇਆ, ਕਿਤੇ ਉਹਦੇ ਘਰ ਵਾਲੀ ਦਾ ਮਾੜਾ ਜਿਹਾ ਚੀਰ ਕੋਈ ਕੱਪੜਾ ਉੱਡਿਆ, ਵਿੱਚੋਂ ਕੋਈ ਪੰਡਤ ਹੱਸ ਪਿਆ ਉਹਦਾ ਨਗੇਜ ਦੇਖ ਕੇ ਮਹਿਲਾਂ ਦੇ ਉੱਤੇ ਪ੍ਰਸ਼ਾਦ। ਇਸ ਗੁੱਸੇ 'ਚ ਆ ਕੇ ਉਹਨੇ ਸਾਰੇ ਪੰਡਤ ਹੀ ਵੱਢਤੇ ਸੀ ਤੇ ਉਹਨੂੰ ਕੋਹੜ ਹੋ ਗਿਆ ਸੀ ਪੰਡਤਾਂ ਨੂੰ ਮਾਰਨ ਕਰਕੇ, ਵਿਦਵਾਨਾਂ ਨੂੰ ਮਾਰਨ ਕਰਕੇ। ਫਿਰ ਬੰਦੇ ਨੂੰ ਰੱਬੀ ਜਦੋਂ ਬੰਦੇ ਤੇ ਪਹਾੜ ਟੁੱਟਦਾ ਨਾ ਪਾਪਾਂ ਦਾ, ਫਿਰ ਉਹਦਾ ਅੰਤ ਹੁੰਦਾ, ਨਹੀਂ ਨਹੀਂ ਅੰਤ ਹੁੰਦਾ। ਉਸ ਔਰੰਗਜ਼ੇਬ ਦਾ ਅੰਤ ਤਾਂ ਹੋਣਾ ਸੀ ਕਿ ਕਿਸੇ ਭਗਤੀ ਬੰਦਗੀ ਵਾਲੇ ਨੂੰ ਮਾਰਨਾ ਸੀ, ਸ਼ਹੀਦ ਕਰਨਾ ਸੀ ਤੇ ਉਹਦਾ ਅੰਤ ਆਉਣਾ ਸੀ। ਤੇ ਗੋਬਿੰਦ ਰਾਏ ਨੇ ਕਿਹਾ, ਪਿਤਾ ਜੀ ਵੀ ਤੁਹਾਡੇ ਨਾਲੋਂ ਕੋਈ ਵੀ ਵੱਡੀ ਤਾਕਤ ਨਹੀਂ ਧਰਤੀ ਤੇ, ਤੇ ਤੁਸੀਂ ਇਹਨਾਂ ਦੀ ਰੱਖਿਆ ਕਰੋ। ਤੇ ਫਿਰ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਉਹਨਾਂ ਦੀ ਰੱਖਿਆ ਕਰਨ ਵਾਸਤੇ ਤੇ ਕਹਿ ਦਿੱਤਾ, ਜਾ ਕੇ ਕਹਿ ਦਿਓ ਸਾਡਾ ਗੁਰੂ ਅਨੰਦਪੁਰ ਚ ਹੈ, ਉਹ ਜੇ ਹਿੰਦੂ ਬਣਦਾ, ਸਨਾਤਨ ਧਰਮ ਧਾਰਨ ਕਰਦਾ ਤੇ ਫਿਰ ਅਸੀਂ ਕਰਨ ਨੂੰ ਤਿਆਰ ਹਾਂ। ਸੋ ਇਸ ਕਰਕੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ ਉਸ ਵੱਲ ਜਾਣਾ ਸ਼ੁਰੂ ਕਰ ਦਿੱਤਾ। ਅੱਜ ਤੱਕ ਇਹ ਪਹਿਲਾ ਹੋਇਆ, ਕੋਈ ਵੀ ਬੰਦਾ ਹੈ, ਜਿਹੜਾ ਬੰਦਾ ਫਾਂਸੀ ਲੱਗਣਾ ਹੈ ਜਾਂ ਕੋਈ ਬੰਦੇ ਨੂੰ ਮੌਤ ਦੀ ਸਜ਼ਾ ਹੈ, ਉਹ ਆਪ ਚੱਲ ਕੇ ਜਾਵੇ ਕਿ ਮੈਂ ਆ ਗਿਆ ਕਿ ਮੈਨੂੰ ਫਾਂਸੀ ਦੇ ਦਿਓ। ਜਾਂ ਮੈਨੂੰ ਇਹ ਪਹਿਲਾ ਗੁਰੂ ਤੇਗ ਬਹਾਦਰ ਸੀ ਜਿਹਨੂੰ ਪਤਾ ਸੀ ਦਿੱਲੀ 'ਚ ਮੈਨੂੰ ਸ਼ਹੀਦ ਕਰਨਾ, ਤੇ ਇੱਥੋਂ ਅਨੰਦਪੁਰ ਸਾਹਿਬ ਤੋਂ ਆਪ ਚੱਲ ਕੇ ਉਧਰ ਨੂੰ ਗਏ ਨੇ ਕਿ ਮੈਂ ਆ ਗਿਆ। ਪਿਆਰੇ ਖਾਲਸਾ ਜੀ, ਤੇ ਪਿਆਰੇ ਖਾਲਸਾ ਜੀ, ਔਰੰਗਜ਼ੇਬ ਨੇ ਬੜਾ ਸਮਝਾਇਆ ਮਹਾਰਾਜ ਨੂੰ, ਕਹਿਣ ਲੱਗਾ ਤੁਸੀਂ ਨਾ ਮਹਾਰਾਜ ਇਹਨਾਂ ਦੇ ਪਿੱਛੇ ਲੱਗੋ, ਇਹ ਪੱਥਰਾਂ ਨੂੰ ਪੂਜਦੇ ਨੇ, ਇਹਨਾਂ ਨੇ ਤੁਹਾਡੇ ਬਾਰੇ ਕਦੇ ਵੀ ਭਲਾ ਨਹੀਂ ਸੋਚਣਾ ਗਾ। ਵੇਖੋ ਅੱਜ ਜਿੰਨਾ ਵੈਰ ਸਾਡੇ ਸਿੱਖਾਂ ਨਾਲ ਕਰ ਰਹੇ ਨੇ, ਸਨਾਤਨ ਧਰਮ ਵਾਲੇ ਕਰ ਰਹੇ ਨੇ, ਹਰ ਗੱਲ ਤੇ ਟਿੱਕ ਟਿੱਪਣੀ ਕਰ ਰਹੇ ਨੇ। ਕੋਈ ਵੀ ਅਸੀਂ ਕੰਮ ਕਰਦੇ ਹਾਂ, ਕਿੱਧਰ ਇਹਨਾਂ ਨੇ ਸਾਡੇ ਗੁਰੂ ਘਰਾਂ ਦੇ ਬਰਾਬਰ ਆਪਣੇ ਮੰਦਿਰ ਬਣਾਏ, ਉਵੇਂ ਜਿਵੇਂ ਦਰਬਾਰ ਸਾਹਿਬ ਬਣਿਆ ਉਵੇਂ ਸਾਰਾ ਕੁਛ ਕੀਤਾ, ਪਰ ਸਿੱਖ ਧਰਮ ਨਹੀਂ ਕਿਸੇ ਦੀ ਬਰਾਬਰੀ ਕਰਦਾ, ਨਾ ਕਿਸੇ ਦਾ ਵਿਰੋਧ ਕਰਦਾ ਹੈ। ਆਪੋ ਆਪਣੇ ਧਰਮ ਸਭ ਨੂੰ ਚੰਗੇ ਨੇ, ਪਰ ਕਿਸੇ ਨੂੰ ਮਾੜਾ ਕਹਿਣਾ ਬਹੁਤ ਮਾੜੀ ਗੱਲ। ਪਰ ਉਹ ਕਹਿਣ ਲੱਗੇ ਮਹਾਰਾਜ ਤੁਸੀਂ ਕਿਉਂ ਮਾਰੇ, ਕਹਿੰਦੇ ਤੂੰ ਧੱਕੇ ਨਾਲ ਜਨੇਊ ਕਿਉਂ ਲਾਹ ਰਿਹਾ ਇਹਨਾਂ ਦੇ, ਇਸ ਕਰਕੇ ਮੈਂ ਆਇਆ। ਕਹਿੰਦੇ ਮਹਾਰਾਜ ਵੀ ਤੁਸੀਂ ਬਾਬੇ ਨਾਨਕ ਦੀ ਗੱਦੀ ਤੇ ਬੈਠੇ ਹੋ, ਬਾਬੇ ਨਾਨਕ ਨੇ ਤਾਂ ਜਨੇਊ ਪਵਾਇਆ ਨਹੀਂ ਸੀ ਤੇ ਤੁਸੀਂ ਜਨੇਊ ਲੈਣ ਨਹੀਂ ਦਿੰਦੇ, ਤੇ ਹੁਣ ਤੁਸੀਂ ਦੱਸੋ ਵੀ ਇਹ ਕੀ ਹਿਸਾਬ ਹੈ? ਮਹਾਰਾਜ ਕਹਿੰਦੇ ਬਾਪ ਗੁਰੂ ਨਾਨਕ ਸਾਹਿਬ ਵੱਡੇ ਸਤਿਗੁਰਾਂ ਦੇ ਤੁਸੀਂ ਧੱਕੇ ਨਾਲ ਜਨੇਊ ਪਾਉਂਦੇ ਸੀ ਨੌ ਸਾਲ ਦੀ ਉਮਰ 'ਚ, ਧੱਕੇ ਨਾਲ ਉਹਨਾਂ ਨੇ ਨਹੀਂ ਪਵਾਇਆ ਵੀ ਇਹਦਾ ਫਾਇਦਾ ਕੀ? ਹੁਣ ਤੁਸੀਂ ਧੱਕੇ ਨਾਲ ਲਾਹੁਣੇ ਹੋ, ਧੱਕੇ ਨਾਲ ਅਸੀਂ ਲੈਣ ਵੀ ਨਹੀਂ ਦੇਣਾ। ਸਾਡਾ ਸਿਰਫ ਧੱਕੇ ਨਾਲ ਵੈਰ ਹੈ, ਜਿਹੜਾ ਕੋਈ ਧੱਕਾ ਕਰਦਾ ਨਾ, ਜੁਰਮ ਕਰਦਾ, ਮਜ਼ਲੂਮਾਂ ਦੀ ਰੱਖਿਆ ਕਰਨੀ ਸਾਨੂੰ ਬਾਬੇ ਨਾਨਕ ਦੇ ਵਿਰਸੇ ਚੋਂ ਮਿਲਿਆ। ਸੋ ਪਿਆਰੇ ਖਾਲਸਾ ਜੀ, ਸਤਿਗੁਰੂ ਪਾਤਸ਼ਾਹ ਮਹਾਰਾਜ ਦੀ ਸ਼ਹੀਦੀ ਹੋਣ ਤੋਂ ਪਹਿਲਾਂ ਸੱਚੇ ਪਾਤਸ਼ਾਹ ਨੇ ਖੂਹ ਤੇ ਇਸ਼ਨਾਨ ਕੀਤਾ, ਜਪਜੀ ਸਾਹਿਬ ਦਾ ਪਾਠ ਕੀਤਾ ਤੇ ਉਸ ਤੋਂ ਬਾਅਦ ਜਦੋਂ ਚੌਂਕੜਾ ਮਾਰ ਕੇ ਬਹਿ ਗਏ ਤੇ ਕਹਿਣ ਲੱਗੇ, ਉਹਨੇ ਕਿਹਾ ਮਹਾਰਾਜ ਤੁਸੀਂ ਹਲੇ ਵੀ ਸੋਚ ਲਓ, ਹਲੇ ਵੀ ਤੁਸੀਂ ਨਾ ਇਹਨਾਂ ਪਿੱਛੇ ਜਾਣ ਦਿਓ। ਮਹਾਰਾਜ ਨੇ ਫਿਰ ਕਹਿਣ ਲੱਗੇ, ਉੱਥੇ ਇੱਕ ਵਿਦਵਾਨ ਲਿਖਦਾ, ਮਹਾਰਾਜ ਕਹਿਣ ਲੱਗੇ ਗੱਲ ਸੁਣ ਲੈ, ਇਹਦਾ ਰਿਜ਼ਲਟ ਬਹੁਤ ਤਕੜਾ ਨਿਕਲਣਾ। ਉਹਨੇ ਤਾਂ ਹੀ ਚਾਂਦਨੀ ਚੌਂਕ 'ਚ ਲੋਕਾਂ ਨੂੰ ਇਕੱਠਾ ਕੀਤਾ ਕਿ ਲੋਕ ਗੁਰੂ ਤੇਗ ਬਹਾਦਰ ਦੀ ਕੁਰਬਾਨੀ ਨੂੰ, ਸ਼ਹੀਦੀ ਹੁੰਦੀ ਨੂੰ ਦੇਖ ਕੇ ਲੋਕ ਡਰ ਜਾਣਗੇ, ਲੋਕ ਸਿੱਖਾਂ ਤੋਂ ਦੂਰ ਹੋ ਜਾਣਗੇ ਤੇ ਕਿਸੇ ਨੇ ਸਿੱਖ ਨਹੀਂ ਬਣਨਾ। ਮਹਾਰਾਜ ਕਹਿਣ ਲੱਗੇ, ਔਰੰਗਜ਼ੇਬ ਹੁਣ ਮੇਰੀ ਕੁਰਬਾਨੀ ਤੋਂ ਬਾਅਦ ਮੇਰਾ ਸੀਸ ਧੜ ਤੋਂ ਅਲੱਗ ਤੂੰ ਕਰ ਦੇਂਗਾ, ਪਰ ਇੱਥੇ ਸ਼ਹੀਦੀ ਪਾਉਣ ਵਾਲਿਆਂ ਦੀਆਂ ਲਾਈਨਾਂ ਲੱਗ ਜਾਣਗੀਆਂ ਮੇਰੇ ਮਗਰ, ਸ਼ਹੀਦੀ ਤੋਂ ਡਰਨਗੇ ਨਹੀਂ। ਸੋ ਇਸ ਕਰਕੇ ਕਹਿਣ ਲੱਗੇ, ਉਹ ਵਿਦਵਾਨ ਲਿਖਦਾ, ਕਹਿਣ ਲੱਗਿਆ ਮੈਂ ਹਾਂ ਤੇਗ ਤੇ ਕੱਢ ਲਾ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲਾ ਸੌ ਤੇਗਾਂ, ਮੈਂ ਤਾਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਮੇਰੇ ਬਾਪੂ ਹਰਗੋਬਿੰਦ ਸਾਹਿਬ ਨੇ ਪਹਿਨੀਆਂ ਦੋ ਤੇਗਾਂ, ਪਹਿਲਾਂ ਮੇਰੇ ਪਿਤਾ ਦੀ ਅਣਖ ਬਹਾਦਰੀ ਤੇ ਰਿਹਾ ਪਰਖਦਾ ਤੇਰਾ ਪਿਓ ਤੇਗਾਂ, ਹੁਣ ਆਉਣ ਵਾਲੇ ਸਮੇਂ ਅੰਦਰ ਮੇਰੇ ਪੁੱਤ ਨੇ ਵਾਹੁਣੀਆਂ ਉਹ ਤੇਗਾਂ। ਗੁਰੂ ਤੇਗ ਬਹਾਦਰ ਦਸਵੇਂ ਪਾਤਸ਼ਾਹ ਦਾ ਜ਼ਿਕਰ ਕਰ ਰਹੇ ਸੀ ਵੀ ਹੁਣ ਤੇਗ ਚੱਕਣੀ ਹੈ, ਕਿਉਂਕਿ ਤੇਗ ਉਦੋਂ ਚੱਕੀ ਹੈ ਜਦੋਂ ਅੱਤ ਆ ਗਿਆ। ਹੁਣ ਛੇਵੇਂ ਪਾਤਸ਼ਾਹ ਨੇ ਚਾਰ ਯੁੱਧ ਲੜੇ ਨੇ, ਕਿਉਂ ਜੰਗ ਲੜੇ? ਜੇ ਉਹਨਾਂ ਦੇ ਪਿਓ ਨੂੰ ਤੱਤੀ ਤਵੀ ਤੇ ਬਹਾਇਆ ਗੁਰੂ ਅਰਜਨ ਦੇਵ ਸਾਹਿਬ ਨੂੰ, ਤਾਂ ਹੀ ਛੇਵੇਂ ਪਾਤਸ਼ਾਹ ਨੂੰ ਤੇਗ ਚੱਕਣੀ ਪਈ। ਮਹਾਰਾਜ ਕਹਿਣ ਲੱਗੇ ਅਸੀਂ ਹੁਣ ਸਿੱਧੀ ਟੱਕਰ ਲੈਣੀ ਆ। ਮਹਾਰਾਜ ਕਹਿਣ ਲੱਗੇ ਛੇਵੇਂ ਪਾਤਸ਼ਾਹ ਲਈ ਟੱਕਰ। ਜੇ ਦਸਵੇਂ ਪਾਤਸ਼ਾਹ ਦੇ ਪਿਓ ਨੂੰ ਉਹਨਾਂ ਨੇ ਸ਼ਹੀਦ ਕੀਤਾ ਤਾਂ ਉਹਨਾਂ ਨੇ ਆਪਦੇ ਪਿਓ ਦੀ ਸ਼ਹੀਦੀ ਦਾ ਬਦਲਾ ਲੈਣ ਵਾਸਤੇ ਤੇਗ ਚੱਕੀ ਹੈ, ਨਹੀਂ ਕੀ ਲੋੜ ਸੀ ਤੇਗ ਚੱਕਣ ਦੀ। ਸੋ ਇਸ ਕਰਕੇ ਮਾਰ ਕਹਿਣ ਲੱਗੇ ਹੁਣ ਆਉਂਦੇ ਸਮੇਂ ਅੰਦਰ ਮੇਰੇ ਪੁੱਤ ਨੇ ਵਾਹੁਣੀਆਂ ਉਹ ਤੇਗਾਂ, ਉਹਦੀ ਤੇਗ ਵਿੱਚੋਂ ਜਿਹੜੀ ਤੇਗ ਨਿਕਲੂ ਲੱਖਾਂ ਲਏਗੀ ਤੇਰੀਆਂ ਖੋਹ ਤੇਗਾਂ। ਤੇ ਉਹ ਤੇਗ ਕਿਹੜੀ ਨਿਕਲੀ? ਉਹ ਤੇਗ ਨਿਕਲੀ ਅੱਜ ਜਿਹੜੀ ਖਾਲਸੇ ਨੂੰ ਦਿੱਤੀ ਹੋਈ ਆ। ਸੋ ਇਸ ਕਰਕੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਆਪ ਸ਼ਸਤਰਧਾਰੀ ਹੋਏ ਨੇ ਤੇ ਆਪਣੇ ਸਿੱਖ ਨੂੰ ਸ਼ਸਤਰਧਾਰੀ ਬਣਾਇਆ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਪਿਆਰੇ ਖਾਲਸਾ ਜੀ ਸ਼ਹੀਦੀ, ਤੇ ਹੁਣ ਗੁਰੂ ਦਸਵੇਂ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਭਰੇ ਦੀਵਾਨ ਚ ਸਾਰੀ ਸੰਗਤ ਨੂੰ ਸੰਬੋਧਨ ਹੋ ਕੇ ਕਿਹਾ ਸਟੇਜ ਤੇ ਖੜ੍ਹ ਕੇ, ਕੋਈ ਕੋਈ ਹੈ ਗੁਰੂ ਨਾਨਕ ਦਾ ਸਿੱਖ ਜਿਹੜਾ ਮੇਰੇ ਬਾਪੂ ਦਾ ਸੀਸ ਉੱਥੇ ਜਦੋਂ ਧੜ ਨਾਲ ਅਲੱਗ ਹੋਏਗਾ, ਲੱਖਾਂ ਫੌਜਾਂ ਦੇ ਵਿੱਚੋਂ ਜਿਹੜਾ ਸੀਸ ਲੈ ਕੇ ਆਨੰਦ ਅਨੰਦਪੁਰ ਸਾਹਿਬ ਪਹੁੰਚੇ, ਕਿਸੇ ਨੇ ਨਹੀਂ ਹਾਂ ਕੀਤੀ, ਨੀਵੀਆਂ ਸੁੱਟ ਗਏ ਸਾਰੇ। ਭਾਈ ਜੈਤਾ ਉੱਠਿਆ, ਉੱਠ ਕੇ ਗੁਰੂ ਨੂੰ ਸੀਸ ਝੁਕਾਇਆ। ਹੁਣ ਕਈਆਂ ਨੇ ਭਾਈ ਜੈਤੇ ਦੀ ਐਡੀ ਦਾੜ੍ਹੀ ਲਾਤੀ ਤੇ ਦਸਵੇਂ ਪਾਤਸ਼ਾਹ, ਜੈਤਾ ਗੁਰੂ ਸਾਹਿਬ ਤੋਂ ਪੰਜ ਸਾਲ ਵੱਡਾ ਸੀ, ਗੁਰੂ ਸਾਹਿਬ ਨੌ ਸਾਲਾਂ ਦੇ ਸੀ, ਭਾਈ ਜੈਤਾ ਚੌਦਾਂ ਸਾਲਾਂ ਦੇ ਸੀ। ਹੁਣ ਚੌਦਾਂ ਸਾਲਾਂ ਦੀ ਦਾੜ੍ਹੀ ਆ ਜਾਊਗੀ? ਕਿੱਡਾ ਕੁ ਹੁੰਦਾ ਚੌਦਾਂ ਸਾਲਾਂ ਦਾ? ਜਿਹੜੇ ਬੰਦੇ ਕਾਲਪਨਿਕ ਇਤਿਹਾਸ ਨਹੀਂ ਪੜ੍ਹਦੇ, ਫੋਟੋਆਂ ਬਣਾਈ ਜਾਂਦੇ ਨੇ, ਉਸ ਟਾਈਮ ਤੇ ਤਾਂ ਭਾਈ ਜੈਤੇ ਦੀ ਦਾੜ੍ਹੀ ਆਈ ਨਹੀਂ ਸੀ। ਦੱਸੋ ਕਿਹਦੇ ਚੌਦਾਂ ਸਾਲਾਂ ਦੇ ਤੇ ਦਾੜ੍ਹੀ ਆਉਂਦੀ? ਉੱਠੇ, ਮੱਥਾ ਟੇਕਿਆ, ਕਹਿਣ ਲੱਗੇ ਜੇ ਤੁਸੀਂ ਕਿਰਪਾ ਕਰੋ ਤਾਂ ਮੈਂ ਤਿੰਨ ਸੌ ਬਾਈ ਕਿਲੋਮੀਟਰ ਤੋਂ ਸੀਸ ਲੈ ਕੇ ਗੁਰੂ ਤੇਗ ਬਹਾਦਰ ਦਾ ਲੱਖਾਂ ਫੌਜਾਂ ਚੋਂ ਨਿਕਲ ਆਵਾਂਗਾ। ਪਿਆਰੇ ਖਾਲਸਾ ਜੀ, ਐਵੇਂ ਨਹੀਂ ਭਾਈ ਜੈਤੇ ਦੇ ਪਿੰਡ ਪਿੰਡ ਗੁਰਦੁਆਰੇ ਬਣ ਗਏ, ਐਵੇਂ ਨਹੀਂ ਭਾਈ ਜੈਤੇ ਦੇ ਨਾਂ ਤੇ ਸਭਾਵਾਂ ਬਣ ਗਈਆਂ, ਜਿਹਨੂੰ ਅੱਜ ਆਪਾਂ ਬਾਈ ਬਾਬਾ ਜੀਵਨ ਸਿੰਘ ਕਹਿੰਦੇ ਆ। ਪਹਿਲਾਂ ਉਹਦਾ ਨਾਂ ਜੈਤਾ ਸੀ, ਗੁਰੂ ਤੇਗ ਬਹਾਦਰ ਨੇ ਰੱਖਿਆ ਸੀ, ਕਿਉਂਕਿ ਉਹਦਾ ਪਿਤਾ ਸਦਾਨੰਦ ਗੁਰੂ ਤੇਗ ਬਹਾਦਰ ਦਾ ਹਜ਼ੂਰੀਆ ਸੇਵਾਦਾਰ ਸੀ। ਤੇ ਉਹਨਾਂ ਨੇ ਕਿਹਾ ਮੇਰੇ ਘਰੇ ਪੁੱਤਰ ਹੋਇਆ, ਤੇ ਮਹਾਰਾਜ ਕਹਿਣ ਲੱਗੇ ਭਾਈ ਐਂ ਕਰ, ਉਹਦਾ ਉਹਦਾ ਨਾਂ ਜੈਤਾ ਰੱਖ ਦੇ। ਕਿਉਂ? ਕਿ ਗੁਰੂ ਤੇਗ ਬਹਾਦਰ ਨੂੰ ਪਤਾ ਸੀ ਵੀ ਉਹ ਕਿਸੇ ਤੋਂ ਜਿੱਤਿਆ ਨਹੀਂ ਜਾਏਗਾ, ਮੇਰਾ ਸੀਸ ਉਹਨੇ ਲੈ ਕੇ ਆਉਣਾ। ਇਹ ਕਿਹਾ ਨਹੀਂ, ਪਰ ਉਹਨਾਂ ਨੂੰ ਪਤਾ ਸੀ ਵੀ ਜਿਹੜਾ ਇਹ ਹੋਇਆ ਰਾਤ ਮੁੰਡਾ, ਇਹਨੇ ਮੇਰਾ ਸਿਰ ਲੈ ਕੇ ਆਉਣਾ ਜਦੋਂ ਮੈਂ ਸ਼ਹੀਦੀ ਦੇਣੀ ਆ, ਤੇ ਉਹਦਾ ਨਾਂ ਜੈਤਾ ਰੱਖ ਦੇ। ਜਦੋਂ ਜੈਤਾ ਰੱਖਤਾ ਤੇ ਫਿਰ ਗੁਰੂ ਦਸਵੇਂ ਪਾਤਸ਼ਾਹ ਨੇ ਉਹਨੂੰ ਪੁੱਛਿਆ, ਮਹਾਰਾਜ ਨੇ ਕਿਹਾ ਵੀ ਉੱਥੇ ਕੋਈ ਹਾਅ ਦਾ ਨਾਰਾ ਨਹੀਂ ਮਾਰੇ ਕਿਸੇ ਨੇ? ਕਹਿੰਦਾ ਕਿਸੇ ਨੇ ਨਹੀਂ ਮਾਰੇ। ਫੇਰ ਹੀ ਮਹਾਰਾਜ ਨੇ ਕਿਹਾ ਤੂੰ ਅੱਜ ਸਿੱਖ ਕੌਮ ਨੂੰ ਨਵਾਂ ਜੀਵਨ ਦਿੱਤਾ, ਮੇਰੇ ਫੁਰਨਾ ਬਣ ਗਿਆ ਵੀ ਖਾਲਸੇ ਦਾ ਰੂਪ ਬਦਲੀਏ, ਵੀ ਜਿਹੜਾ ਲੱਖਾਂ ਚੋਂ ਪਤਾ ਲੱਗ ਜੇ ਵੀ ਗੁਰੂ ਦਾ ਸਿੰਘ ਖੜਾ। ਤੇ ਕਹਿਣ ਲੱਗੇ ਵੀ ਅੱਜ ਤੋਂ ਬਾਅਦ ਤੇਰਾ ਨਾਂ ਭਾਈ ਜੀਵਨ ਸਿੰਘ ਆ, ਕਿਉਂਕਿ ਤੂੰ ਨਵਾਂ ਜੀਵਨ ਦਿੱਤਾ ਸਾਨੂੰ, ਤੇਰੇ ਬਚਨ ਤੋਂ ਇਹ ਜੀਵਨ ਮਿਲਿਆ। ਗੱਲ ਤੋਂ ਹੀ ਬੰਦਾ ਗਾਂਹ ਵਾਧਾ ਹੁੰਦਾ। ਪਿਆਰੇ ਖਾਲਸਾ ਜੀ, ਸੋ ਇਸ ਕਰਕੇ ਕਹਿਣ ਲੱਗੇ ਗੁਰੂ ਸਾਹਿਬ ਨੇ ਸੀਸ ਦੇ ਦਿੱਤਾ। ਤੇ ਇਹੀ ਇੱਕ ਵਿਦਵਾਨ ਕਹਿੰਦਾ ਗੁਰੂ ਸੀਸ ਮੰਗਦਾ ਅੱਜ ਵਿਸਾਖੀ ਦੇ ਦਿਹਾੜੇ ਤੇ, ਸੀਸ ਦੇ ਕੇ ਕਰੀਏ ਸਵਾਲ ਪੂਰਾ, ਦਰ ਤੇ ਆਏ ਸਵਾਲੀ ਨੂੰ ਮੋੜੀਏ ਨਾ, ਕਦੇ ਆ ਕੇ ਮਨਾਂ ਦੀ ਮੌਜ ਅੰਦਰ ਬੇੜੀ ਅਣਤਾਰੂ ਦੀ ਰੋੜੀਏ ਨਾ, ਪੱਥਰ ਲੱਖ ਜਹਾਨ ਤੇ ਜਰ ਲਈਏ, ਸ਼ੀਸ਼ਾ ਕਿਸੇ ਦੇ ਦਿਲ ਦਾ ਤੋੜੀਏ ਨਾ, ਭਾਵੇਂ ਲੱਖ ਜਹਾਨ ਤੇ ਹੋਣ ਪਹਿਰੇ, ਜਿਹਦੀ ਬਾਂਹ ਫੜੀਏ ਫਿਰ ਛੋੜੀਏ ਨਾ। ਗੁਰੂ ਤੇਗ ਬਹਾਦਰ ਮਹਾਰਾਜ ਨੇ ਬਾਂਹ ਫੜ ਲਈ ਹਿੰਦੂਆਂ ਦੀ, ਸੀਸ ਦੇਤਾ ਪਰ ਛੱਡੀ ਨਹੀਂ ਗੀ। ਇਸ ਕਰਕੇ ਜਦੋਂ ਵਕਤ ਆਉਂਦਾ ਗੁਰੂ ਭੋਰਿਆਂ 'ਚ ਵੜ ਜਾਂਦੇ ਨੇ ਅੱਜ ਕੱਲ੍ਹ ਦੇ। ਪਿਆਰੇ ਖਾਲਸਾ ਜੀ, ਤੇ ਭਾਈ ਜੈਤਾ ਤਿੰਨ ਸੌ ਬਾਈ ਕਿਲੋਮੀਟਰ ਤੋਂ ਸੀਸ ਲੈ ਕੇ ਅਨੰਦਪੁਰ ਸਾਹਿਬ ਪਹੁੰਚਿਆ। ਪਿਆਰੇ ਖਾਲਸਾ ਜੀ, ਸੋ ਇਸ ਕਰਕੇ ਗੁਰੂ ਪਾਤਸ਼ਾਹ ਮਹਾਰਾਜ ਨੇ ਛਾਤੀ ਨਾਲ ਲਾ ਕੇ ਭਾਈ ਜੈਤੇ ਨੂੰ ਗੁਰੂ ਕਾ ਬੇਟੇ ਦਾ ਖਿਤਾਬ ਦਿੱਤਾ। ਜੇ ਗੁਰੂ ਦਸਵੇਂ ਪਾਤਸ਼ਾਹ ਦੇ ਚਾਰ ਪੁੱਤ, ਮੰਨੇ ਗਏ ਨੇ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਵਰਗੇ, ਤੇ ਉੱਥੇ ਪੰਜਵਾਂ ਪੁੱਤ ਭਾਈ ਜੈਤਾ। ਅੱਜ ਲੱਖ ਲੋਕ ਕਹੀ ਜਾਣ ਕਿ ਅਸੀਂ ਵੱਡੇ ਹਾਂ, ਅਸੀਂ ਧਰਮਾਂ ਦੇ ਆਗੂ ਹਾਂ, ਅਸੀਂ ਫਲਾਨੇ ਹਾਂ, ਪਰ ਜੇ ਪੁੱਤ ਬਣਾਇਆ ਗੁਰੂ ਨੇ ਤੇ ਭਾਈ ਜੈਤੇ ਨੂੰ, ਮਜ਼੍ਹਬੀ ਸਿੱਖਾਂ ਦੇ ਮੁੰਡੇ ਨੂੰ ਪੁੱਤ ਬਣਾਇਆ। ਪਿਆਰੇ ਖਾਲਸਾ ਜੀ, ਜੇ ਜੇ ਅਸੀਂ ਭਾਈ ਜੈਤੇ ਦੇ ਪੈਰੋਕਾਰ ਆਪ ਗੁਰੂ ਘਰ ਨੂੰ ਛੱਡ ਕੇ ਡੇਰਿਆਂ 'ਚ ਜਾਵਾਂਗੇ, ਫਿਰ ਗੁਰੂ ਵੀ ਕੀ ਕਰੇਗਾ? ਜੇ ਤੁਸੀਂ ਗੁਰੂ ਦੀ ਖੁਸ਼ੀ ਤੇ ਜੈਤੇ ਵਾਲੀ ਪਿਆਰ ਲੈਣਾ ਚਾਹੁੰਦੇ, ਫਿਰ ਜੈਤੇ ਨੂੰ ਆਪਣਾ ਗੁਰੂ ਮੰਨਣਾ ਪਏਗਾ। ਆਪਣੇ ਜੈਤੇ ਨੂੰ, ਆਪਦੇ ਨੂੰ, ਰਹਿਬਰ ਨੂੰ ਆਪ ਉਹਨੂੰ ਆਪਣਾ ਨਿਸ਼ਾਨ ਦੇਹੀ ਕਰਨੀ ਪਊਗੀ। ਫਿਰ ਦਸਵੇਂ ਪਾਤਸ਼ਾਹ ਜੇ ਜੈਤਾ ਮਨਾ ਲਿਆ, ਸਮਝ ਲਓ ਗੁਰੂ ਗੋਬਿੰਦ ਸਿੰਘ ਮੰਨ ਗਿਆ। ਪਰ ਜਦੋਂ ਤੁਸੀਂ ਉਹਦਾ ਖੂਨ ਡੇਰਿਆਂ 'ਚ ਜਾਓਗੇ ਭਾਈ, ਤੇ ਬਾਬੇ ਜੈਤੇ ਦੇ ਮਨ ਦੇ ਵਿੱਚ ਵੀ ਇਸ ਗੱਲ ਦਾ ਫਿਰ ਗਿਲਾ ਹੁੰਦਾ ਕਿ ਮੈਂ ਤੁਹਾਡੇ ਵਾਸਤੇ ਕੁਰਬਾਨੀਆਂ ਦਿੱਤੀਆਂ ਕਿ ਤੁਸੀਂ ਆਉਣ ਵਾਲੇ ਟਾਈਮ 'ਚ ਸਿਰ ਉੱਚਾ ਚੱਕ ਕੇ ਤੁਰ ਸਕੋ, ਤੇ ਤੁਸੀਂ ਫਿਰ ਹੁਣ ਆਪ ਗੁਰੂ ਨੂੰ ਛੱਡ ਕੇ ਤੇ ਜਾ ਰਹੇ ਹੋ। ਸੋ ਦਸ ਕਹਿਣ ਲੱਗੇ ਜਦੋਂ ਲੱਖੀ ਸ਼ਾਹ ਵਣਜਾਰੇ ਨੇ ਧੜ ਦਾ ਸੰਸਕਾਰ ਕੀਤਾ, ਵੇਖੋ ਦੋ ਸੀਸਗੰਜ ਗੁਰਦੁਆਰੇ ਨੇ, ਇੱਕ ਤਾਂ ਦਿੱਲੀ ਵਿੱਚ ਹੈ ਜਿੱਥੇ ਦਾ ਸੀਸ ਧੜ ਨਾਲ ਅਲੱਗ ਕੀਤਾ, ਇੱਕ ਅਨੰਦਪੁਰ ਸਾਹਿਬ 'ਚ ਜਿੱਥੇ ਸ਼ਹੀਦ ਦਾ ਸੰਸਕਾਰ ਕੀਤਾ। ਇਹ ਪਹਿਲੀ ਗੱਲ ਹੈ ਪੂਰੇ ਦੁਨੀਆ ਦੇ ਵਿੱਚ ਕਿ ਇੱਕ ਬੰਦੇ ਦੇ ਦੋ ਥਾਈਂ ਸੰਸਕਾਰ ਹੋਏ ਹੋਣ। ਪਿਆਰੇ ਖਾਲਸਾ ਜੀ, ਇਹ ਗੁਰੂ ਤੇਗ ਬਹਾਦਰ ਦਾ ਹੀ ਹੋਇਆ, ਸੀਸ ਦਾ ਅਨੰਦਪੁਰ ਸਾਹਿਬ ਤੇ ਧੜ ਦਾ ਦਿੱਲੀ ਵਿੱਚ। ਔਰ ਪਿਆਰੇ ਖਾਲਸਾ ਜੀ, ਕਹਿਣ ਲੱਗੇ ਜਦੋਂ ਲੱਖੀ ਸ਼ਾਹ ਨੇ ਵਣਜਾਰੇ ਨੇ ਸੰਸਕਾਰ ਕਰ ਦਿੱਤਾ, ਆਪਦੇ ਘਰ ਨੂੰ ਅੱਗ ਲਾ ਦਿੱਤੀ, ਮੇਰੇ ਘਰ ਨੂੰ ਅੱਗ ਲੱਗ ਗਈ, ਅੱਗ ਲੱਗ ਗਈ, ਕਰਨਾ ਸੀ ਸੰਸਕਾਰ ਵੀ ਰੌਲਾ ਨਾ ਪੈ ਜੇ। ਸੋ ਇਸ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੇ ਕਿਹਾ, ਭਾਈ ਗੁਰੂ ਗੁਰੂ ਜਿਹੜਾ ਹੈ ਉਹ ਦਸਵੇਂ ਪਾਤਸ਼ਾਹ ਮਹਾਰਾਜ ਕਹਿਣ ਲੱਗੇ ਤੁਹਾਡਾ ਜਿਹੜਾ ਗੁਰੂ ਹੈ ਨਾ, ਉਹ ਸਾਰੇ ਧਰਮਾਂ ਦਾ ਸਤਿਕਾਰ ਕਰਦਾ, ਸਾਰੇ ਧਰਮਾਂ ਦੀ ਰੱਖਿਆ ਕਰਦਾ। ਗੁਰੂ ਤੇਗ ਬਹਾਦਰ ਮਹਾਰਾਜ ਨੂੰ ਹਿੰਦੂ ਸਨਾਤਨ ਧਰਮ ਵਾਸਤੇ ਸੀਸ ਦੇਣ ਦੀ ਕਿਉਂ ਲੋੜ ਪਈ? ਕਿਉਂਕਿ ਖਾਲਸਾ ਅਕਾਲ ਪੁਰਖ ਦੀ ਫੌਜ ਹੈ। ਅਕਾਲ ਪੁਰਖ ਦੀ ਕਾਇਨਾਤ ਨੂੰ ਕਿਤੇ ਵੀ ਲੋੜ ਪੈਂਦੀ ਹੈ, ਜਿੱਥੇ ਵੀ ਕਿਤੇ ਉੱਥੇ ਧੱਕਾ ਹੋ ਰਿਹਾ ਉੱਥੇ ਖਾਲਸਾ ਹੀ ਬਾਂਹ ਚੱਕੇਗਾ, ਬਾਂਹ ਫੜੇਗਾ ਜਾ ਕੇ, ਦੂਜਾ ਬੰਦਾ ਨਹੀਂ ਖੜਦਾ ਗਾ। ਉੱਥੇ ਗੁਰੂ ਦਾ ਦਸਵੇਂ ਪਾਤਸ਼ਾਹ ਦਾ ਸਿੰਘ ਹੀ ਜਾ ਕੇ ਪ੍ਰਗਟ ਹੋਏਗਾ, ਉਹ ਹੀ ਜਾ ਕੇ ਜ਼ੁਲਮ ਦੇ ਅੱਗੇ ਖੜੇਗਾ, ਅਤਿਆਚਾਰ ਰੋਕੇਗਾ, ਬਾਕੀ ਨਹੀਂ ਕੋਈ ਖੜ ਸਕਦਾ। ਸੋ ਸਤਿਗੁਰੂ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ ਕਿ ਹੁਣ ਮੇਰਾ ਪਿਤਾ ਸ਼ਹੀਦ ਕਰ ਦਿੱਤਾ ਹੈ ਤੇ ਹੁਣ ਸੰਗਤਾਂ ਨੂੰ ਬੇਨਤੀ ਹੈ ਕਿ ਚੰਗੀਆਂ ਕਿਰਪਾਨਾਂ, ਚੰਗੇ ਸ਼ਾਸਤਰ ਤੇ ਚੰਗੇ ਘੋੜੇ ਲਿਆਓ ਅਨੰਦਪੁਰ ਸਾਹਿਬ 'ਚ, ਕਿਉਂਕਿ ਹੁਣ ਮੈਂ ਆਪਣੇ ਪਿਤਾ ਦੀ ਮੌਤ ਦਾ ਬਦਲਾ ਲੈਣਾ ਹੈ। ਪਿਆਰੇ ਖਾਲਸਾ ਜੀ, ਤੇ ਇੱਥੋਂ ਤੱਕ ਸਿੱਖ ਹੋਏ ਨੇ ਕਿ ਮਹਾਰਾਜ ਨੇ ਬਚਨ ਕੀਤਾ ਸੀ ਕਿ ਭਾਈ ਹੁਣ ਆਪਦੇ ਪੁੱਤ ਚੜਾਓ ਇੱਥੇ, ਜਿਵੇਂ ਆਪਾਂ ਖਿੱਲਾਂ ਭੁਜੀਆਂ ਚੜਾਉਣੇ ਆ ਨਾ, ਰੁਮਾਲੇ ਚੜਾਉਣੇ ਆ, ਇਹੋ ਜਿਹਾ ਟਾਈਮ ਵੀ ਆਇਆ ਸੀ ਜਦੋਂ ਲੋਕ ਜਾ ਕੇ ਹੱਥ ਬੰਨ੍ਹ ਕੇ ਕਹਿੰਦੇ ਸੀ, ਮਹਾਰਾਜ ਮੇਰੇ ਚਾਰ ਪੁੱਤ ਨੇ, ਆਹ ਪੁੱਤ ਮੈਂ ਤੇਰੀ ਫੌਜ ਵਿੱਚ ਦਾਨ ਕਰ ਦਿੱਤਾ ਤੇ ਇਹ ਤੇਰੇ ਕੋਲ ਹੀ ਰਹੇਗਾ ਹੁਣ, ਤੇ ਤੇਰੇ ਨਾਲ ਇਹ ਜੰਗਾਂ ਯੁੱਧਾਂ 'ਚ ਇਹ ਤੇਰੀ ਸੇਵਾ ਕਰੇਗਾ ਤੇ ਲੜ ਕੇ ਜ਼ਾਲਮ ਦੇ ਨਾਲ ਤੇਰੇ ਚਰਨਾਂ 'ਚ ਹੀ ਸ਼ਹੀਦ ਹੋ ਜਾਏਗਾ। ਤੇ ਫਿਰ ਜਦੋਂ ਘਰੇ ਆਉਂਦਾ ਸੀ ਨਾ, ਤੇ ਕੋਈ ਪੁੱਛਦਾ ਤੇਰੇ ਮੁੰਡੇ ਕਿੰਨੇ ਆ, ਉਹ ਕਹਿੰਦਾ ਮੇਰੇ ਤਿੰਨ ਮੁੰਡੇ ਆ ਭਾਈ। ਕਹਿੰਦੇ ਯਾਰ ਅਸੀਂ ਸੁਣਿਆ ਚਾਰ ਹੈ। ਉਹ ਕਹਿਣ ਲੱਗੇ ਇੱਕ ਤਾਂ ਮੈਂ ਦਾਨ ਕਰ ਦਿੱਤਾ। ਸੋ ਕਈ ਲੋਕ ਨੇ ਜਿਹੜੇ ਕਹਿੰਦੇ ਨੇ ਅਸੀਂ ਆਹ ਦਾਨ ਕਰਨਾ, ਆਹ ਦਾਨ ਕਰਨਾ, ਫਿਰ ਉਹਦਾ ਤਵਾ ਲਾਈ ਰੱਖਦੇ, ਅਸੀਂ ਗੁਰਦੁਆਰੇ ਨੂੰ ਥਾਂ ਦਿੱਤੀ, ਅਸੀਂ ਫਲਾਨਾ ਦਿੱਤਾ। ਹਰ ਇੱਕ ਦਿੱਤਾ ਕਿੱਥੇ ਲੱਗਦਾ, ਤੁਸੀਂ ਰੱਖੀ ਬੈਠੇ ਹੋ। ਜਦੋਂ ਤੁਸੀਂ ਕਹੀ ਜਾਂਦੇ ਹੋ ਅਸੀਂ ਦਿੱਤਾ, ਅਸੀਂ ਆਹ ਦਾਨ ਕੀਤਾ, ਆਹ ਦਾਨ ਕੀਤਾ, ਜਦੋਂ ਦਾਨ ਕਰੋਗੇ ਨਾ ਉਦੋਂ ਤੁਸੀਂ ਭੁੱਲ ਜਾਓਗੇ ਕਰਕੇ। ਦਾਨ ਕਰਕੇ ਮਿੱਟੀ ਪਾਉਣੀ ਪੈਂਦੀ ਆ, ਫੇਰ ਕਿਤੇ ਉੱਗਦਾ ਦਾਨ। ਤਾਂ ਦਾਨ ਕੀਤਾ ਫਲੀਭੂਤ ਕਿਉਂ ਨਹੀਂ ਹੁੰਦਾ ਲੋਕਾਂ ਦਾ? ਕਿਉਂਕਿ ਦਾਨ ਕਰਕੇ ਵੀ ਦਾਨ ਨਹੀਂ ਨਾ ਹੁੰਦਾ, ਹਲੇ ਮੈਂ ਹੈ ਮਨ ਵਿੱਚ। ਸੋ ਸਤਿਗੁਰੂ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ। ਫਿਰ ਜਦੋਂ ਸ਼ਾਸਤਰ ਆਏ, ਮਹਾਰਾਜ ਨੇ ਸਿੰਘਾਂ ਨੂੰ ਕਿਹਾ ਵੀ ਘੋੜੇ ਘੋੜੇ ਆ ਗਏ, ਘੋੜਿਆਂ ਤੇ ਚੜੋ, ਜੰਗਲ ਬੀਆਬਾਨ ਉਧਰ ਜੰਗਲ ਅਨੰਦਪੁਰ ਸਾਹਿਬ ਦੇ, ਤੇ ਸਿੰਘਾਂ ਨੂੰ ਲੈ ਕੇ ਘੋੜੇ ਭਜਾਉਣੇ, ਘੋੜਿਆਂ ਦੀਆਂ ਟਾਪਾਂ ਲਵਾਉਣੀਆਂ, ਪਹਾੜਾਂ ਤੇ ਚੜਾ ਦੇਣੇ, ਸ਼ੇਰ ਭਾਲ ਭਾਲ ਮਾਰਨੇ। ਹੁਣ ਜਿਹੜਾ ਮਹਾਰਾਜ ਨੂੰ ਪਤਾ ਸੀ ਵੀ ਹੁਣ ਜੰਗਾਂ ਯੁੱਧਾਂ ਦਾ ਟਾਈਮ, ਉੱਨੀ ਸਾਲ 'ਚ ਪਹਿਲੀ ਯੁੱਧ ਸ਼ੁਰੂ ਹੋ ਗਈ ਸੀ ਭੰਗਾਣੀ ਦੀ, ਜਿੱਤੀ ਮਹਾਰਾਜ ਨੇ, ਚੌਦਾਂ ਯੁੱਧ ਜਿੱਤੇ ਨੇ। ਤੇ ਜਿਹੜਾ ਬੰਦਾ ਸ਼ੇਰ ਮਾਰ ਸਕਦਾ ਹੈ, ਉਹ ਬੰਦਾ ਉਹਦੇ ਮੂਹਰੇ ਕੀ ਚੀਜ਼ ਹੈ? ਮਹਾਰਾਜ ਨੇ ਕਿਹਾ ਇਹਨਾਂ ਦੇ ਦਿਲ ਖੁੱਲਣ। ਕਈ ਨਹੀਂ ਕੁਛ ਮਤਲਬ ਕਿ ਮੁਰਗਾ ਵੱਢਦੇ ਨੂੰ ਵੇਖ ਕੇ ਘਬਰਾ ਜਾਂਦੇ ਨੇ। ਮਹਾਰਾਜ ਨੇ ਕਿਹਾ ਜੇ ਰਾਜ ਸਾਜ ਹਮ ਪਰ ਜਬ ਆਇਓ, ਜਦੋਂ ਮੇਰੇ ਹੱਥ 'ਚ ਕਮਾਨ ਆ ਗਈ ਨਾ, ਕਹਿੰਦੇ ਪਿਤਾ ਦਾ ਸ਼ਹੀਦ ਹੋ ਗਏ, ਜਦੋਂ ਮੇਰੇ ਹੱਥ 'ਚ ਵਾਂਗ ਡੋਰ ਆ ਗਈ, ਸਾਹਿਬ ਕਹਿੰਦੇ ਨੇ ਜਥਾ ਸਕਤ ਤਬ ਧਰਮ ਚਲਾਇਓ, ਭਾਂਤ ਭਾਂਤ ਬਨ ਖੇਲ ਸ਼ਿਕਾਰਾ, ਮਾਰੇ ਰੀਛ ਰੋਜ਼ ਸਿੰਗਾਰਾ, ਰੋਜ਼ ਰਿੱਛ ਤੇ ਸ਼ੇਰ। ਕਹਿੰਦੇ ਮੈਂ ਫਿਰ ਜੰਗਲਾਂ 'ਚ ਆਪ ਮਾਰੇ, ਜੰਗ ਹੱਥੀਂ ਲੜਦੇ ਰਹੇ ਨੇ ਦਸਵੇਂ ਪਾਤਸ਼ਾਹ। ਸ਼ੇਰ ਦੀਆਂ ਜਾਬੜਾਂ 'ਚ ਹੱਥ ਪਾ ਲੈਂਦੇ ਸੀ ਐਂ ਦਸਵੇਂ ਪਾਤਸ਼ਾਹ। ਅੱਜ ਦੇ ਗੁਰੂਆਂ ਵਾਂਗੂ ਨਹੀਂ ਭੋਰਿਆਂ 'ਚ ਬੈਠੇ ਨੇ, ਉਹ ਆਪ ਇਤਿਹਾਸ ਫਿਰ ਆਪਾਂ ਅੱਗੇ ਜ਼ਿਕਰ ਕਰਦੇ ਰਹਾਂਗੇ। ਆਪ ਦਸਵੇਂ ਪਾਤਸ਼ਾਹ ਸਿੰਘਾਂ ਨੂੰ ਪਾਸੇ ਕਰਕੇ ਵੱਡੇ ਵੱਡੇ ਬੱਬਰ ਸ਼ੇਰਾਂ ਨੂੰ ਸਾਹਮਣੇ ਆ ਕੇ ਆਪ ਮਿਲਦੇ ਸੀ, ਆਪ ਹੱਥ ਪਾ ਲੈਂਦੇ ਸੀ ਪੰਜੇ ਨੂੰ, ਪਿੱਛੇ ਲੈ ਜਾਂਦੇ ਧੱਕ ਕੇ, ਸ਼ੇਰ ਇਹਨਾਂ ਨੂੰ ਪਿੱਛੇ ਲਿਆਉਂਦਾ, ਐਂ ਯੁੱਧ ਕਰਦੇ ਸੀ। ਤੇ ਫੇਰ ਸਿੰਘਾਂ ਦੇ ਵਿੱਚ ਸਪਿਰਟ ਭਰੀ, ਤੇ ਸਿੰਘ ਵੀ ਬਹੁਤ ਸੀ ਜਿਹੜੇ ਸਿੱਧੇ ਸਿੰਘ ਸ਼ੇਰ ਨਾਲ ਲੜਦੇ ਸੀ। ਸੋ ਇਸ ਕਰਕੇ ਇਹ ਸ਼ੇਰਾਂ ਦਾ ਧਰਮ ਹੈ ਤੇ ਸ਼ੇਰਾਂ ਨਾਲ ਇਹਨਾਂ ਦਾ ਵਾਹ ਵਾਸਤਾ ਪਿਆ। ਤੇ ਗੁਰੂ ਪਾਤਸ਼ਾਹ ਮਹਾਰਾਜ ਨੇ ਸਿੰਘਾਂ ਨੂੰ ਕਿਹਾ ਕਿ ਭਾਈ ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ, ਸਿੰਘ ਸਜੋ, ਸ਼ੇਰ ਬਣੋ। ਸਾਨੂੰ ਸ਼ੇਰ ਬਣਾਇਆ ਤੇ ਬੀਬੀਆਂ ਨੂੰ ਕੌਰ ਬਣਾਇਆ। ਜਿਵੇਂ ਰਾਜੇ ਦੇ ਪੁੱਤ ਨੂੰ ਕੌਰ ਕਹਿੰਦੇ ਆਪਾਂ, ਕੌਰ ਨੌ ਨਿਹਾਲ ਸਿੰਘ, ਕੰਵਰ ਦਲੀਪ ਸਿੰਘ। ਕੌਰ ਦਾ ਮਤਲਬ ਹੁੰਦਾ ਵੀ ਪੁੱਤ। ਮਹਾਰਾਜ ਨੇ ਕਿਹਾ ਵੀ ਇਹ ਮੇਰੇ ਸਿੰਘ ਨੇ, ਇਹ ਵੀ ਮੇਰੇ ਪੁੱਤ ਨੇ। ਤੇ ਲੜਕੀਆਂ ਨੂੰ ਮਹਾਰਾਜ ਨੇ ਕਿਹਾ ਇਹ ਮੇਰੇ ਕੌਰ ਨੇ, ਕਿ ਇਹ ਵੀ ਮੇਰੇ ਪੁੱਤ ਨੇ ਭਾਵ। ਸੋ ਇਸ ਕਰਕੇ ਬੀਬੀਆਂ ਨੂੰ ਬੇਨਤੀ ਹੈ ਕਿ ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ, ਜੀਵਨ ਬਣਾਓ ਆਪਣਾ, ਤੇ ਗੁਰੂ ਨੇ ਤੁਹਾਨੂੰ ਪੁੱਤ ਬਣਾਇਆ। ਜਿਵੇਂ ਕਈ ਬੰਦੇ ਆਪਦੀ ਕੁੜੀ ਨੂੰ ਪੁੱਤ ਕਹਿ ਕੇ ਬੁਲਾਉਂਦੇ ਆ ਕਿ ਮੇਰਾ ਪੁੱਤ ਆ ਇਹ, ਤੇ ਮਹਾਰਾਜ ਨੇ ਵੀ ਇੰਨਾ ਪਿਆਰ ਦਿੱਤਾ ਤੇ ਪਿਆਰ ਨੂੰ ਸਾਂਭੋ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਵਿਚਾਰਾਂ ਕਰਦਿਆਂ ਹੋਈਆਂ ਤਮਾਮ ਭੁੱਲਾਂ ਗੁਰੂ ਗੁਰੂ ਦੀ ਸੰਗਤ ਖਿਮਾ ਕਰਨ ਯੋਗ ਹੈ। ਬੁਲਾ ਫਤਿਹ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।